ਭੁਲੇਖਾ ਖਾ ਗਏ ਨਾ, ਤੁਹਾਨੂੰ ਘੋੜਾ ਲੱਗਿਆ ਨਾ? ਨਹੀਂ, ਇਹ ਘੋੜੀ ਹੈ। ਤੁਹਾਨੂੰ ਦੂਰੋਂ ਲੱਗੂਗਾ ਵੀ ਘੋੜਾ ਤੁਰਿਆ ਆਉਂਦਾ, ਪਰ ਇਹ ਘੋੜੀ ਹੈ। ਇਸ ਘੋੜੀ ਦੀ ਇੱਕ ਵੱਖਰੀ ਕਹਾਣੀ ਆ, ਇੱਕ ਵੱਖਰਾ ਖਾਨਦਾਨ ਆ ਅਤੇ ਇਹਦੀ ਇੱਕ ਵੱਖਰੀ ਬਲੱਡ ਲਾਈਨ ਹੈ। ਮੈਨੂੰ ਜਿੱਥੋਂ ਤੱਕ ਲੱਗਦਾ ਵੀ ਬਹੁਤ ਘੱਟ ਲੋਕਾਂ ਨੂੰ ਪਤਾ ਹੋਣਾ ਇਸ ਬਲੱਡ ਲਾਈਨ ਬਾਰੇ। ਬਲੱਡ ਲਾਈਨ ਆਪਾਂ ਵੀਡੀਓ ਵਿੱਚ ਸਾਂਝੀ ਕਰਨੀ ਆ ਤੇ ਕਿਹੜੇ ਘੋੜੇ ਤੋਂ ਗੱਭਣ ਚੈੱਕ ਪਾਸ ਆ, ਇਹ ਵੀ ਆਪਾਂ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨੀ ਆ। ਸੋ ਜਿਹੜੇ ਮੇਰੇ ਵੀਰ ਭਰਾ ਆਪਣੇ ਨਵੇਂ ਆਏ ਆ ਆਪਣੇ YouTube channel ਤੇ, ਉਹ ਆਪਣਾ YouTube channel subscribe ਕਰ ਲਓ ਤੇ Facebook page ਤੇ ਵੀਡੀਓ ਦੇਖਣ ਵਾਲੇ Facebook page follow ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ ਬਾਈ। ਫ੍ਰੀ ਚ ਸ਼ੇਅਰ ਹੁੰਦਾ ਵੀਰੋ, ਸਾਰੇ ਜਾਣੇ ਜਿੰਨੇ ਵੀ ਜਾਣੇ ਵੀਡੀਓ ਦੇਖਦੇ ਹੋ, ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਜਿਹਦੇ ਨਾਲ ਸਾਨੂੰ ਵੀ ਮੋਟੀਵੇਸ਼ਨ ਮਿਲਦਾ ਰਹੇ। ਤੇ ਐਡ ਪਾਉਣ ਲਈ ਸਤਾਨਵੇਂ ਹਜ਼ਾਰ ਵਾਲੇ ਨੰਬਰ ਤੇ ਮੈਨੂੰ ਫੋਨ ਲਾ ਲਿਓ। ਇਹ ਘੋੜੀ ਦੀ ਉਮਰ ਸਾਢੇ ਛੇ ਸਾਲ ਹੈ। ਜਿਹੜੀ ਸਹੀ ਉਮਰ ਆ ਉਹ ਸਾਢੇ ਛੇ ਸਾਲ ਆ, ਬਾਈ ਹੁਣਾਂ ਨੇ ਆਪਾਂ ਨੂੰ ਦੱਸੀ ਆ। ਤੇ ਬਾਈ ਕਹਿੰਦਾ ਕਹਿਣ ਨੂੰ ਤਾਂ ਹਾਈਟ ਆਪਾਂ ਇਕਾਹਠ ਵੀ ਕਹਿ ਦਈਏ, ਪਰ ਇਹਦੀ ਜਿਹੜੀ ਸਹੀ ਹਾਈਟ ਆ ਉਹ ਫੱਟੀ ਵਾਲੀ ਸੱਠ ਤੋਂ ਪਲੱਸ ਹੈ। ਕਹਿੰਦਾ ਕੋਈ ਵੀ ਬੰਦਾ ਆ ਕੇ ਮਿਣੂ ਆ ਤਾਂ ਕਹਿੰਦਾ ਉਹਦਾ ਮਨ ਸ਼ਰਮਿੰਦਾ ਨਹੀਂ ਹੋਣਾ, ਸਗੋਂ ਜਦੋਂ ਆ ਕੇ ਵਧੀ ਤਾਂ ਹਨਾ ਬੰਦਾ ਖੁਸ਼ ਹੋ ਕੇ ਘੋੜੀ ਨੂੰ ਖਰੀਦ ਕੇ ਲਿਜਾਊਗਾ। ਇਹ ਘੋੜੀ ਗਰਨਾਰ ਬਲੱਡ ਲਾਈਨ ਦੀ ਆ। ਰਾਜਸਥਾਨ ਦੇ ਵਿੱਚ ਬਾਈ ਹੁਣਾਂ ਨੇ ਲੈਤੀ ਸੀ। ਦੋ ਸੂਏ ਬਾਈ ਹੁਣਾਂ ਕੋਲੇ ਇਸ ਤੋਂ ਪਹਿਲਾਂ ਇਹਨੇ ਦਿੱਤੇ ਆ ਤੇ ਗਰਨਾਰ ਬਲੱਡ ਲਾਈਨ ਦੀ ਆ। ਇਹ ਘੋੜੀ ਮਲੇਰਕੋਟਲੇ ਏਰੀਏ ਦੇ ਵਿੱਚ ਹੈ। ਜੇ ਕਿਸੇ ਵੀਰ ਨੂੰ ਚਾਹੀਦੀ ਹੈ, ਸੰਪਰਕ ਕਰ ਲਿਓ। ਇਹ ਘੋੜੀ ਦੋ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਤੇ ਭਾਦਲੇ ਵਾਲੇ ਬਾਜ ਘੋੜੇ ਦਾ ਬੱਚਾ ਬਾਈ ਹੁਣਾਂ ਕੋਲੇ ਤੇ ਸ਼ੋਅ ਦਾ ਵੀ ਜੇਤੂ ਆਗਾ। ਤੇ ਪਹਿਲੀ ਘੋੜੀ ਮਿਲਾਈ ਸੀ ਉਹ ਤੋਂ ਤੇ ਪਹਿਲੀ ਘੋੜੀ ਇਹ ਗੱਭਣ ਰਹੇਗੀ ਤੇ ਬਹੁਤ ਸੋਹਣੀ ਘੋੜੀ ਆ ਤੇ ਨਾਮ ਹੈ ਘੋੜੇ ਦਾ ਬਾਦਸ਼ਾਹ। ਬਾਈ ਹੁਣਾਂ ਦੇ ਘਰੇ ਆ, ਫੋਟੋ ਮੈਂ ਲਾਤੀ, ਉਸ ਤੋਂ ਇਹ ਗੱਭਣ ਚੈੱਕ ਪਾਸ ਆ। ਤੇ ਰੇਟ ਇਹਦਾ ਬਾਈ ਹੁਣੇ ਤੁਸੀਂ ਫੋਨ ਤੇ ਪਤਾ ਕਰ ਲਿਓ। ਤੇ ਘੋੜੀ ਬਹੁਤ ਚੰਗੀ ਆ, ਜੇ ਕਿਸੇ ਨੂੰ ਚਾਹੀਦੀ ਆ ਤਾਂ ਸੰਪਰਕ ਕਰਕੇ ਘੋੜੀ ਨੂੰ ਖਰੀਦ ਲਿਓ।